ਸਟਾਰਟ।
ਇੱਕ ਉਹ ਮਰ ਜਾ।
ਆ ਬਰਸਾਤੀ ਮੌਸਮ ਜਦੋਂ ਆਉਂਦਾ ਨਾ, ਹੁੰਦਾ ਤਾਂ ਚੰਗਾ ਹੀ ਆ, ਪਰ ਘਾਹ ਬਹੁਤ ਚੜ ਜਾਂਦਾ ਵਾ। ਇਹ ਸੱਪਾਂ ਦਾ ਥਾਂ ਕੁੜੀ ਆ ਵਾ। ਘਾਹ ਨਿਕਲ ਗਈ। ਆ ਬਰਸਾਤੀ ਮੌਸਮ ਜਿਹੜਾ ਸ਼ੁਰੂ ਹੋ ਜਾਂਦਾ ਨਾ, ਇਹ ਗੰਦ ਬਹੁਤ ਪਾਉਂਦਾ ਵਾ। ਉਹਦਾ ਮੀਂਹ ਦੀ ਚੰਗੇ ਆ, ਸਾਰੇ ਰੁੱਖ ਹਰੇ ਹੋ ਜਾਂਦੇ ਆ, ਪਰ ਆ ਨਾ ਘਾਹ ਬਹੁਤ ਚੜ ਜਾਂਦਾ ਤੇ ਸੱਪ ਸੂਣ ਦਾ ਥਾਂ ਵਾ ਇਹ। ਨਿਆਣਿਆਂ ਵਾਸਤੇ ਡਰ ਹੀ ਲੱਗਾ ਰਹਿੰਦਾ, ਕਿਤੇ ਇੱਥੋਂ ਨਿਕਲ ਆਏ ਸੱਪ, ਇੱਥੋਂ ਨਿਕਲ ਆਉਣਾ ਸੱਪ। ਆ ਬੱਕੀ ਰੱਖੀ ਬੱਕਰੀ।
ਮਾਤਾ ਨੇ ਤੇ ਕਿਤੇ ਇਹ ਵੀ ਨਹੀਂ ਕਰਨਾ ਵੀ ਪੱਖਾ ਹੀ ਇੱਧਰ ਉੱਧਰ ਚੁੱਕ ਕੇ ਰੱਖਦਾ। ਜੋ ਕੰਮ ਮੈਂ ਹੀ ਕਰਾਂ, ਮੈਂ ਹੀ ਕਰਾਂ ਬਸ। ਵੱਡੀ ਵਾਰੀ ਐ ਕਿਤੇ ਹੱਡੀ ਤਗੜੀ ਸੀ ਇਹਦੀ ਤੇ ਸਾਰੇ ਕੰਮ ਕਰਦੀ ਸੀ।
ਮਨਪ੍ਰੀਤ, ਜੇ ਮੇਰੇ 'ਚ ਪਹੁੰਚ ਹੋਵੇ, ਮੈਂ ਤੇ ਕਿਤੇ ਆਖਣ ਦਾ ਮੌਕਾ ਹੀ ਨਾ ਦਵਾਂ ਤੁਹਾਨੂੰ। ਮੈਂ ਤੇ ਕਿਤੇ ਆਪ ਸੱਤ ਸੱਤ ਵਾਰ ਕੰਮ ਕਰਦੀ ਹਾਂ, ਕੰਮ ਕਰਨ ਲੱਗਿਆ ਵਾਹਿਗੁਰੂ ਆਖਦੀ ਹਾਂ। ਹੁਣ
ਤੇ ਮੈਂ ਸਵੇਰੇ ਉੱਠਦੇ ਹੀ ਆਖ ਦਿੰਨੀ ਇੱਕੋ ਵਾਰੀ ਵਾਹਿਗੁਰੂ, ਬਾਅਦ ਚ ਤੇ ਮੇਰੀ ਪਕਾਈ ਲੱਗੀ ਰਹਿੰਦੀ ਆ।
ਹਾਏ, ਐਦਾਂ ਨਾ ਗੱਲਾਂ ਕਰ। ਇਹ ਕਿਤੇ ਬੜੇ ਸੌਖੇ ਨਹੀਂ ਬਣੇ, ਬੜੇ ਔਖੇ ਬਣੇ ਹੀ ਕਿਤੇ ਪਾਈ ਪਾਈ ਜੋੜ ਕੇ।
ਆਹੋ, ਬੜੇ ਡਾਲਰਾਂ ਦੇ ਆਏ ਸੀ ਨਾ ਉਦੋਂ ਤੇ ਆ ਵੀ ਕਿਤੇ ਸੱਤ ਅੱਠ ਸੌ ਦੇ ਜਾਂਦੇ ਸੀਗੇ।
ਨੀ ਧੀਏ, ਉਦੋਂ ਤੇ ਕਿਤੇ ਸੱਤ ਅੱਠ ਸੌ ਰੁਪਈਆ ਵੀ ਨਾ ਸੱਤ ਅੱਠ ਲੱਖ ਵਰਗਾ ਹੀ।
ਆਹੋ।
ਅੱਜ ਤੁਸੀਂ ਸਾਡਾ ਆ ਕੱਢ ਦਿੱਤਾ ਮੰਜਾ ਬਾਹਰ, ਤੇ ਭਲਕੇ ਤੁਸੀਂ ਸਾਨੂੰ ਵੀ ਕੱਢ ਦੇਣਾ ਘਰੋਂ ਬਾਹਰ।
ਆਹੋ, ਦੌੜ ਦੌੜ ਕੇ ਤੇ ਆਪ ਜਾਨੀ ਆ। ਮਨਜੋਤ, ਜੇ ਮੈਂ ਕਿਹਾ ਵੀ ਆ ਨਹੀਂ ਅੰਦਰ ਫੱਬਣ ਦੇ ਤੇ ਇੱਥੇ ਲਾ ਲੈਨੀ ਆ, ਇਹ ਹੁਣ ਇਹਨੂੰ ਲੈ ਕੇ ਬਹਿ ਗਈ। ਉਦਾਂ ਫਿਰ ਰੋਜ਼ ਮੇਰੀ ਮੰਜੀ ਡਾ ਦੋ, ਮੇਰੀ ਮੰਜੀ ਡਾ ਦੋ।
ਮੰਜੀ ਤੇ ਮੈਂ ਕਿਸੇ ਵੇਲੇ ਖਿੱਚ ਕੇ ਗਾਂਹ ਪਿਛਾਂਹ ਵੀ ਕਰ ਲੂੰ, ਇਹ ਇੰਨਾ ਭਾਰਾ ਮੈਂ ਖਿੱਚਣ ਲੱਗਿਆ ਕਿਤੇ ਸੱਟ ਪੇਟ ਲਵਾ ਲੂੰ, ਕੀ ਕਰੂੰਗੀ?
ਤੇ ਇੱਥੇ ਬਹਿ ਜਾ ਕਰ, ਇੱਥੇ ਕੀ ਜਗ੍ਹਾ ਵਾ?
ਨੀ ਭੈਣਾ, ਮੈਂ ਇੱਧਰ ਨੂੰ ਸੈੱਟ ਹੀ ਕਰਕੇ ਦੇਣਾ ਵਾ, ਹਿਲਾਉਣਾ ਨਹੀਂ ਆ ਇਹਨੂੰ।
ਹਾਏ ਰੱਬਾ। ਮਨਜੋਤ ਪੁੱਤ, ਇਹਨਾਂ ਦੇ ਮਗਰ ਨਾ ਲੱਗਿਆ ਕਰ, ਨਾ ਮੈਨੂੰ ਪਰੇਸ਼ਾਨ ਕਰਿਆ ਕਰ।
ਆਹੋ, ਮੈਂ ਨਾ ਲੱਗਾ ਤੇ ਮੈਂ ਤੂੰ ਲੱਗ ਉਹਦੇ ਮਗਰ, ਤੂੰ ਭੱਜ ਭੱਜ ਜਾ।
ਹਾਏ, ਤੁਹਾਨੂੰ ਤੇ ਇੱਕੋ ਹੀ ਗੱਲ ਹੱਥ ਆ ਗਈ ਆ।
ਕੀਤੀ ਆ ਤੇ ਆਈ ਆ।
ਮੇਰੇ ਤੇ ਕਿਤੇ ਨਹੁੰਆਂ ਵਿੱਚੋਂ ਤੁਹਾਡਾ ਕਿਤੇ ਗੂੰ ਨਹੀਂ ਨਿਕਲਿਆ, ਤੇ ਤੁਸੀਂ ਅੱਜ ਗੱਲਾਂ ਕਰਦੇ ਮੈਨੂੰ ਪੁੱਤ।
ਨਹੁੰ ਕਟਾਈ ਨਹੀਂ ਉਹਨੇ।
ਹਾਏ ਹਾਏ, ਇਹਦੀਆਂ ਨੀ ਮਾਰਨੀਆਂ ਮੁੱਕਣੀਆਂ। ਹੁਣ ਵੇਲਾ ਕਹਿੰਦੀ ਗੂੰ ਨੀ ਨਿਕਲਿਆ ਮੇਰੇ, ਮੈਨੂੰ ਤੇ ਕਿਤੇ ਨਹੁੰ ਪਾਲਸ ਨਹੀਂ ਲਾਉਣ ਦਿੰਦੀ ਹੁੰਦੀ। ਇਹ ਫਿਰ ਗੰਦ ਹੀ ਖਵਾਈ ਗਈ ਉਦੋਂ ਦਾ ਸਾਨੂੰ।
ਚਲੋ ਜਾਓ ਤੁਸੀਂ ਅੰਦਰ, ਮੈਂ ਇੱਧਰ ਸਫਾਈ ਕਰਾਂ।
ਮਨ
ਮਾਤਾ, ਛੱਡ ਦੇ ਸਾਨੂੰ, ਬਖਸ਼ ਦੇ ਸਾਨੂੰ।
ਹਾਂ।
ਮਨਪ੍ਰੀਤ, ਗੱਲ ਨੂੰ ਪੁੰਜੇ ਪੈ ਲੈਣ ਦਿਆ ਕਰੋ, ਚੁੱਕਿਆ ਨਾ ਕਰੋ ਤਾਂ ਟੱਲ ਤੇ ਨਾ ਚੜਾਇਆ ਕਰੋ।
ਉਹ ਮੰਮੀ, ਤੂੰ ਤੇ ਵਿਹਲੀ ਆ। ਆ ਤੂੰ ਤੇ ਵਿਹਲੀ, ਮੈਂ ਤੇ ਹੋਰ ਛੱਤੀ ਕੰਮ ਕਰਨੇ ਆ।
ਲਿਆ ਚੱਲੀ ਆ।
ਇੱਧਰ ਨੂੰ ਕਰਾਂਗੇ ਤੇ ਇਹਨਾਂ ਦੇ ਕਿਤੇ ਆਸਰਾ ਹੀ ਨਹੀਂ ਆ ਕੋਈ।
ਰੱਖ ਥੱਲੇ।
ਕਿਉਂ?
ਰੱਖ ਰੱਖ, ਤੈਨੂੰ ਦੱਸਦੀ ਆ ਕਿਉਂ। ਰੱਖ ਇੱਧਰ ਇੱਧਰ ਕਿੱਧਰ ਹੋ ਜਾ, ਪਰੇ ਹੋ।
ਚਲੋ ਇੱਧਰ ਹੋ ਜਾ, ਮੈਂ ਇੱਧਰ ਨੂੰ ਸੈੱਟ ਤੇ ਕਰਦਾ।
ਤੂੰ ਕਿੱਦਾਂ ਪਖੰਡ ਫੜਿਆ ਵਾ, ਹੱਦ ਹੋ ਗਈ ਹੈ। ਮੈਂ ਕਹਿੰਦੀ ਆ ਇੱਥੇ ਰਹੂਗਾ। ਜਦੋਂ ਮੇਰੇ ਡਿਸਕ ਹਿੱਲੀ ਸੀ ਉਦੋਂ ਨੇ ਮੈਨੂੰ ਦਿੱਤਾ ਨਹੀਂ ਅੱਗ ਲੱਗਣਾ। ਇੱਥੇ ਰਹੂਗਾ ਮੰਜਾ, ਸਮਝ ਲੱਗੀ ਹੈ ਨਾ?
ਆ ਮੰਮੀ, ਵੇਖ ਲਾ ਹੁਣ ਇਹਨੂੰ ਅਕਲ ਦਾ ਘਾਟਾ, ਇੱਥੇ ਬੂਹੇ ਦੇ ਅੱਗੇ ਲਾਤਾ ਹੀ ਇਹਨੇ।
ਜਦੋਂ ਰਵੇ ਬੂਹੇ ਦੇ ਅੱਗੇ, ਹੁਣ ਇਹਨੂੰ ਅੰਦਰ ਰੱਖਣ ਨੂੰ ਥਾਂ ਨਹੀਂ ਹੈਗਾ।
ਨਹੀਂ ਤੂੰ ਨਹੀਂ ਬਲਜੀਤ।
ਜਦੋਂ ਮੇਰੇ ਡਿਸਕ ਹਿੱਲੀ ਸੀ ਉਦੋਂ ਤੇ ਅੱਗ ਲੱਗਣਾ ਮੈਨੂੰ ਮੰਜਾ ਦਿੱਤਾ ਨਹੀਂ ਸੀ। ਹੁਣ ਮੈਂ ਇਹਨੂੰ ਸਿਰ 'ਚ ਮਾਰਨਾ ਉੱਥੇ ਰੱਖ ਕੇ।
ਨਹੀਂ।
ਤੇ ਜੇ ਉਹ ਅੰਦਰ ਨਹੀਂ ਜੱਚਦਾ ਤੇ ਫੇਰ ਹੀ ਮੈਂ ਬਾਹਰ ਕੱਢਿਆ ਵਾ। ਆਪ ਤਾਂ ਇੰਨਾ ਸਮਾਨ ਹੈ ਤਾਂ ਉਦੋਂ ਦਾ ਉਦੋਂ ਤੇਰੇ ਕੋਲ ਮੰਜਾ ਨਹੀਂ ਲਿਆਂਦਾ ਜਾਂਦਾ।
ਹਾਏ ਨੀ ਨੀ ਮੇਰੇ
ਅੱਛਾ, ਜਦੋਂ ਹੈਗਾ ਸੀ ਤੇ ਫਿਰ ਮੈਂ ਮੰਜਾ ਸਿਰ 'ਚ ਮਾਰਨਾ ਸੀ। ਮੈਨੂੰ ਤਾਂ ਚਵਾਂ ਦਿਨਾਂ ਵਾਸਤੇ ਚਾਹੀਦਾ, ਜਿੰਨਾ ਦਿਨ ਮੈਨੂੰ ਠੀਕ ਨਹੀਂ ਹੁੰਦੀ।
ਹਾਏ।
ਮੈਨੂੰ ਤਾਂ ਡਾਕਟਰ ਨੇ ਕਿਹਾ ਸੀ ਸਿੱਧੀ ਲੰਮੀ ਪੈਣਾ ਵਾ।
ਤੈਨੂੰ ਤੇ ਉਦਾਂ ਹੀ ਨਹੀਂ ਜਾ ਹੋਣ ਡਿਆ ਵੀ ਇਹਦੇ ਵੱਲ ਕਾਹਤੋਂ ਚੱਲ ਗਿਆ ਵਾ। ਜੇ ਬੁੱਢੜੀ ਮੇਰੇ ਵੱਲ ਆਈ ਸੀ ਤੇ ਇਹ ਵੀ ਤੇ ਇੱਧਰ ਹੀ ਆਉਣਾ ਹੈਗਾ।
ਜੇ ਆਉਣਾ ਹੈ ਨਾ, ਜੇ ਹੁਣ ਨਹੀਂ ਨਾ ਇਹਦੀ ਲੋੜ, ਇਹਨੂੰ ਚੁੱਕ ਕੇ ਬਾਹਰ ਮਾਰ, ਇਹਨੂੰ ਅੱਗ ਲਾ। ਆਹ ਜਿਹੜਾ ਪਿੱਲਰ ਦੇਖਦਾ ਨਾ, ਆਹ ਸਾਡੀ ਵੰਡ ਈ ਓ, ਇਹ ਤੋਂ ਗਾੜੀ ਮੰਜਾ ਆਉਣਾ ਨਹੀਂ ਚਾਹੀਦਾ, ਤੈਨੂੰ ਮੈਂ ਦੱਸਦੀ ਉਹ ਗੱਲ।
ਤੇਰਾ ਕੂੜਾ ਤੇ ਇੱਧਰ ਨੂੰ ਬੜੀ ਛੇਤੀ ਆਉਂਦਾ। ਨਹੀਂ, ਮੰਜੇ ਦਾ ਤੈਨੂੰ ਪਤਾ ਵਾ ਤੇ ਕੂੜਾ ਨਹੀਂ ਤੇਰੇ ਕੋਲ ਰੋਕਿਆ ਜਾਂਦਾ, ਉਹ ਤੇ ਉੱਡ ਉੱਡ ਐ ਨੂੰ ਆਉਂਦਾ ਵਾ ਫਿਰ।
ਨਹੀਂ, ਜਦੋਂ ਹਵਾ ਆਉਂਦੀ ਉਦੋਂ ਆ ਜਾਂਦਾ ਹੋਊਗਾ। ਆਪਣਾ ਚੇਤਾ ਹੀ ਏਦਾਂ ਲੀਕ ਨਾ ਫੇਰਦੀ ਆ।
ਤੇ ਜਦੋਂ ਇਹੋ ਹੀ ਗੱਲ ਹੀ ਹੋਈ ਵੀ ਤੂੰ ਉੱਧਰ ਨਹੀਂ ਜਾਣਾ ਤੇ ਤੂੰ ਉੱਧਰ ਨਹੀਂ ਆਉਣਾ, ਤੇ ਮੈਂ ਤੇ ਫਿਰ ਲੀਕਾਂ ਤੇ ਹੀ ਫੇਰਨਾ ਵਾ।
ਤੇ ਫਿਰ ਮੰਜਾ ਉਧਰ ਕਿੱਦਾਂ ਆ ਗਿਆ ਅੱਜ? ਉਹ ਕਿੱਦਾਂ ਇਹਨੂੰ ਚੱਲ ਚੱਲਿਆ ਸੀ?
ਤੇ ਉਹ ਸਾਂਝੀ ਆ। ਸਾਂਝੀ ਆ।
ਸਾਂਝੀ ਆ, ਹੁਣ ਸਾਂਝੀ ਹੋ ਗਈ।
ਆਹੋ।
ਉਹ ਜਿੱਦਣ ਅੱਡ ਹੋਈ ਸੀ, ਮੰਜਾ ਉਧਰ ਚਲ ਗਿਆ ਸੀ, ਉਦੋਂ ਤੇ ਸਾਂਝਾ ਹੈ ਨਹੀਂ, ਉਦੋਂ ਤੇ ਤੇਰਾ ਕੱਲੀ ਦਾ ਸੀ।
ਨੀ ਭੈਣੋ, ਨੀ ਮੰਜਾ ਆਪਣੇ ਪਿਓ ਨੂੰ ਬਾਹਰ ਡਾ ਦੋ ਆ। ਤੂੰ ਤੇ ਕਿਤੇ ਮੇਰੇ ਗੋਡਿਆਂ ਤੇ ਮਾਰ ਦਿੱਤਾ, ਤੂੰ ਤੇ ਮੇਰੇ ਗੋਡੇ ਹੀ ਤੋੜ ਦੇਣ ਲੱਗੀ ਹਾਂ।
ਨਹੀਂ, ਬੱਸ ਕਰ ਨੀ ਭੈਣੇ, ਬੱਸ ਕਰ। ਤੂੰ ਤੇ ਗਾਣਾ ਹੀ ਬੋਲਣ ਡੈ ਪੈਣੀ ਆ। ਪਹਿਲਾਂ ਤੇ ਤੇਰਾ ਸਪੀਕਰ ਐਡਾ ਸੀ, ਹੁਣ ਤੇਰੀ ਆਵਾਜ਼ ਨਹੀਂ ਨਿਕਲਦੀ।
ਤੇ ਤੇਰੇ ਗੋਡਿਆਂ ਦਾ ਕੋਈ ਨਹੀਂ ਮਾਤਾ, ਮੇਰੇ ਨਿਆਣਿਆਂ ਦੇ ਗੋਡਿਆਂ 'ਚ ਵੱਜਣਾ, ਮੈਂ ਤੇ ਉੱਥੇ ਹੀ ਡਾਉਣਾ।
ਬੰਦੇ ਹੀ ਗਾੜੀ।
ਹੁਣ ਫੇਰ ਲੀਕ ਤੋਂ ਗਾੜੀ ਲੈਂਦਾ ਤੂੰ ਮੰਜਾ। ਇਹ ਤੂੰ ਕਿੱਦਾਂ ਪਖੰਡ ਫੜਿਆ ਵਾ?
ਕਰਦੇ ਬੂਹੇ ਦੇ ਅੱਗੇ ਸਾਡਾ ਬੂਹਾ ਨਾ ਖੁੱਲਣ ਦੇਈ ਤੂੰ। ਕਰਦੀ ਨਾ ਫਿਰ ਸ਼ਰੀਕਾਂ ਵਾਲੀ ਗੱਲ, ਓਦਾਂ ਕਹਿੰਦੀ ਆ ਵੀ ਮੇਰੇ ਨਿਆਣੇ ਆ ਲੱਗਦੇ ਤੇ ਮੇਰੇ ਮੁੱਤ ਵਾ ਤੇ ਮੇਰੇ ਪੁੱਤ ਵਾ।
ਨੀ ਨਿਆਣਿਆਂ ਨਾਲ ਮੇਰੀ ਕੋਈ ਗੱਲ ਨਹੀਂ ਆ, ਗੱਲ ਸਾਰੀ ਮੇਰੀ ਤੇਰੇ ਨਾਲ ਵਾ। ਆ ਚੁੱਕ ਕੇ ਤੇ ਚੁਬਾਰੇ ਤੇ ਡਾਲਾ ਜਿਹੜੀ ਗੱਲ ਵਾ। ਉੱਧਰ ਵੇਖ ਉੱਧਰ।
ਆ ਜਿਹੜੀ ਜਵਾਨੀ ਵਾਲੀ ਕੁਸਕਣ ਨਹੀਂ ਦਿੰਦੀ ਤੇ ਹੁਣ ਵੇ ਮੂੰਹ ਵੱਟ ਵੱਟ ਆਉਣ ਨੂੰ ਪੈਂਦੀ ਆ।
ਦੀਦੀ ਭਾਵੇਂ ਜੋ ਮਰਜ਼ੀ ਕਰ, ਬੈੱਡ ਇੱਥੇ ਡੱਠੂਗਾ।
ਤੇ ਡੱਠਾ ਰਹਿਣ ਦੇ, ਮੈਂ ਕਦੋਂ ਕਿਹਾ ਵਾ ਵੀ ਨਾ ਡਾ, ਪਰ ਇੱਧਰ ਨਹੀਂ ਆਉਣਾ ਚਾਹੀਦਾ।
ਉਦੋਂ ਜਦੋਂ ਇੱਥੇ ਤੱਕ ਛੱਤ ਪਈ ਨਾ, ਉਦੋਂ ਇਹੋ ਹੀ ਫਾਈਨਲ ਹੋਇਆ ਸੀਗਾ ਵੀ ਇੱਥੇ ਇੱਕ ਲਿਆ ਕੇ ਬੈਂਚ ਡਾਉਣਾ ਵਾ।
ਉਹ ਜਾ ਨੀ ਭੈਣੇ,
ਚਲੋ ਉਦੋਂ ਤੇ ਅੰਦਰ ਜ਼ਰੂਰਤ ਹੀ ਸੀਗੀ ਤਾਂ ਡਾਹ ਲਿਆ, ਹੁਣ ਇਹ ਵਿਹਲਾ, ਹੁਣ ਇਹ ਇੱਥੇ ਡੱਠੂਗਾ।
ਮੈਂ ਬਾਲਣ ਜਾਂ ਨਾ ਗਾੜੀ ਨਹੀਂ ਉਹ ਡੱਥਣ ਦੇਣਾ। ਮੈਂ ਕਿਤੇ ਸ਼ਗਨਾਂ ਵਿਹਾਰਾਂ ਤੇ ਕੰਮ ਤੇ ਜਾਣਾ ਹੁੰਦਾ ਆ, ਪਹਿਲਾਂ ਬਾਲਣ ਮੱਥੇ ਲੱਗ ਜੂਗਾ ਮੇਰੇ।
ਤੇ ਬਿਸਤਰਾ ਵੇਚ ਹੀ ਜਾਣਾ, ਚਾਦਰ ਵੇਚ ਜਾਣੀ ਇਹਦੇ ਤੇ।
ਬਹੁਤ ਚਾਦਰ ਵੇਚਦੀ ਹੈ, ਉਧਰੇ ਰੱਖਣਾ, ਜੇ ਇੱਧਰ ਆ ਗਿਆ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਦੱਸਤੀ ਤੈਨੂੰ ਮੈਂ ਗੱਲ। ਆ ਉਧਰ ਵੇਖ ਲੈ, ਘੁੰਡ ਕੱਢ ਲਿਆ ਈ ਉਹਨੇ।
ਨਾ ਮਾਤਾ, ਤੇਰੇ ਕੋਲ ਉਦੋਂ ਉਧਰ ਨਹੀਂ ਸੀ ਪੈਂਦੀਆਂ ਆ, ਬਾਪੂ ਕਹਿੰਦਾ ਰਹਿੰਦਾ ਆਹ ਪਾ ਕੇ ਦਿੱਤੀਆਂ, ਆਹ ਪਾ ਕੇ ਦਿੱਤੀਆਂ।
ਰੋਨੇ ਆਈ ਲੇਖਾਂ ਨੂੰ ਆਪਣਿਆਂ ਨੂੰ, ਕੀ ਕਰੀਏ ਅਸੀਂ? ਚਾਰ ਚਫੇਰੇ ਸਾਨੂੰ ਝਿੜਕਾਂ, ਸਾਡੇ ਫਿੱਟੇ ਤੋਏ। ਹਾਏ ਰੱਬਾ, ਉਦੋਂ ਹੀ ਡੁੱਬ ਜਾਣਾ ਸੀ ਅਸੀਂ ਨਹਿਰ 'ਚ ਪੈ ਕੇ ਕਿਤੇ।
ਆਹ ਇੰਨੇ ਕਰਮਾਂ ਵਾਲਾ ਦਿਨ ਕਿੱਥੋਂ।
ਐਨਕ ਤੇ ਸਾਨੂੰ ਬਾਲ ਕੇ ਨਾ
ਇੱਥੇ ਹੀ ਆ ਜਾ ਮਾਤਾ।
ਇਹਦੇ ਉੱਤੇ ਸਾਨੂੰ ਦੋਵਾਂ ਨੂੰ ਬਾਲ ਕੇ ਤੇ ਨਹਿਰ ਦੇ ਵਿੱਚ ਤਾਰ ਦੋ, ਅਸੀਂ ਆਪੇ ਰੁੜਦੇ ਚੱਲ ਜਾਣਾ ਵਾ।
ਲੈ, ਇਹਨੂੰ ਬੜਾ ਹੀ ਚਾਅ ਵਾ ਨਹਿਰ ਚ ਡੁੱਬਣ ਦਾ, ਏਦਾਂ ਜਾਣ ਦਾ। ਧੱਕਾ ਦੇ ਹੀ ਦੇਣਾ ਕਿਸੇ ਦਿਨ ਇਹਨੂੰ। ਲੈ ਵੀ ਮੈਨੂੰ ਤਾਂ ਇੰਨਾ ਇਹਨਾਂ ਨੂੰ ਚਾਅ ਵਾ ਨਾ ਨਹਿਰ ਚ ਡੁੱਬਣ ਦਾ, ਮੇਰੇ ਹਿਸਾਬ ਨਾਲ ਤਾਂ ਨਾ ਇਹਨਾਂ ਨੇ ਜਾਂਦੀ ਵਾਰੀ ਸਾਡੀ ਥੂ ਥੂ ਕਰਾ ਕੇ ਹੀ ਜਾਣੀ ਆ।
ਕੰਨ ਇੰਨੇ ਤੇਜ਼ ਨਾ, ਕੰਨ ਰੱਖਦੀ ਇੱਧਰ ਹੀ ਆ।
ਉਦਾਂ ਜਦੋਂ ਕੰਮ ਦੀ ਗੱਲ ਹੈ ਨਾ, ਉਦੋਂ ਨਹੀਂ ਲੈ ਪਈ ਸੁਣਨਾ।
ਹੱਦ ਹੋ ਗਈ ਇਹਨਾਂ ਵਾਲੀ ਦੇ।
ਆਹੋ, ਬਹੁਤਾ ਹੀ ਔਖਾ।
ਲੈ ਆਈ ਗਈ ਭਾਬੀ।
ਕੀ ਨਿਗਾਹ ਬੜੀ ਤੇਜ਼ ਵਾ ਇੱਲ ਵਾਂਗੂ ਨਾ, ਕੀ ਕਹੀ ਜੰਨੇ, ਉੱਧਰ ਰੱਖਿਆ ਉੱਧਰ ਰੱਖਿਆ।
ਤੇ ਭਾਬੀ ਕੀ ਇੱਥੇ ਕੋਈ ਬਹਿ ਜਾ ਕਰੂਗੇ ਫੇਰ?
ਬਹਿ ਜਾ ਕਰੂਗਾ। ਏਦਾਂ ਕਰੋ, ਸਾਰਾ ਕਬਾੜ ਇੱਥੇ ਹੀ ਰੱਖੋ ਸਾਹਮਣੇ। ਪਹਿਲਾਂ ਤੁਸੀਂ ਰੱਖ ਦਿਆ ਕਰੋ, ਫਿਰ ਮੈਂ ਰੱਖ ਦਿਆ ਕਰੂੰ ਜਿਹੜਾ ਵਾਧੂ ਸਮਾਨ ਆ ਬੁਰਾ ਲੱਗਣ ਨੂੰ।
ਬੁਰਾ ਐਵੇਂ ਚੰਗਾ ਭਲਾ ਬੈਂਚ ਵਾ।
ਆਹੋ, ਪਹਿਲਾਂ ਇਹਦੇ ਤੇ ਹੀ ਅੱਖ ਹੀ ਗ।
ਜੇ ਚੰਗਾ ਭਲਾ ਵਾ ਤੇ ਫਿਰ ਅੰਦਰ ਕਿਉਂ ਨਹੀਂ ਰੱਖਦੇ ਇਹਨੂੰ? ਸਜਾ ਕੇ ਅੰਦਰ ਰੱਖੋ।
ਉਹ ਮੈਂ ਤੇ ਅਸੀਂ ਤੇ ਸੋਚਿਆ ਕਿ ਇੱਥੇ ਬੁੱਢਾ ਬਹਿ ਕੇ ਨਾਲ ਮਾਈ ਬਹਿ ਜਾ ਕਰੂ ਦਵੇਂ।
ਆਹੋ,
ਤੇ ਏਦਾਂ ਕਰੋ, ਨਹਿਰ ਤੇ ਡਾਓ। ਹਾਂ, ਮਾਈ ਬੁੱਢੇ ਨੂੰ ਬਾਹਰ ਜੋ ਕੱਢਣਾ, ਨਹਿਰ ਤੇ ਡਾਹ ਕੇ ਆਓ, ਇੱਥੇ ਕੀ ਕਰਨਾ ਰੱਖ ਕੇ?
ਤੁਸੀਂ ਤੇ ਫੇਰ ਡੰਗਾਂ 'ਚ ਕੱਢਿਆ ਵਾ।
ਡੰਗਰਾਂ 'ਚ ਕੱਢਿਆ, ਉਹ ਉਹ ਆਪਣੀ ਮਰਜ਼ੀ ਨਾਲ ਉੱਥੇ ਰਹਿੰਦਾ ਵਾ, ਬਹੁਤੇ ਮਿਹਣੇ ਨਾ ਮਾਰਿਆ ਕਰ।
ਹੋਵੇ ਇਹਨੇ ਕਹਿਣਾ ਪਤਾ ਨਹੀਂ ਲੱਗਦਾ ਕੋ, ਮੈਂ ਰਸੋਈ 'ਚ ਸਾਰਾ ਕੁਝ ਵੇਖਣ ਦੀ ਸੀ ਤੇ ਬਾਪੂ ਉਹ ਤੇ ਮੰਜੀ ਤੇ ਬੈਠਾ ਟਰਾਲੀ ਵਾਲੀ ਤੇ।
ਉਹ ਮੇਰੇ ਗਲੀ ਰੋਣ ਡਿਆ ਈ, ਮੇਰਾ ਮੰਜਾ ਢਿੱਲਾ, ਮੰਜਾ ਢਿੱਲਾ, ਉਹਨੂੰ ਡਾ ਲਓ ਫਿਰ।
ਆਹੋ।
ਮੰਜਾ ਢਿੱਲਾ, ਉਹ ਜਿਹੜੀ ਅ, ਮੰਜੀ ਕੱਢੀ ਸੀ ਨਾ, ਉਹ ਲੱਖਾਂ ਦੇ ਬਣੀ ਆ ਟਰਾਲੀ, ਉਹ ਜਿਹਦੀ ਮੰਜੀ ਡਾਈ ਸੀ। ਉਹ ਬਹੁਤੀਆਂ ਗੱਲਾਂ ਨਾ ਬਣਾਇਆ ਕਰ।
ਹੂੰ।
ਆਹੋ
ਉਹ ਕਹਿੰਦੇ ਹੁੰਦੇ ਗੱਲਾਂ ਸ਼ਰੀਕ ਹੀ ਬਣਾਉਂਦੇ ਹੁੰਦੇ, ਉਹ ਗੱਲ ਤੂੰ ਕਰਕੇ ਵਿਖਾਤੀ ਆ।
ਆਹੋ, ਉੱਤੇ ਡਾ ਦੋ ਮੰਜਾ ਦੇ ਟਰਾਲੀ ਉੱਤੇ।
ਆਹੋ ਡਾ ਦਾਂਗੇ।
ਜਦੋਂ ਬਣਦੀ ਆ ਸ਼ਰੀਕ ਤੇ ਫਿਰ ਸ਼ਰੀਕ ਹੀ ਬਣਨਾ ਵਾ, ਜਦੋਂ ਆਪ ਨੀ ਕਸਰ ਛੱਡਦੀ।
ਉਹ ਤਾਂ ਅੱਗੇ ਬਹਾਨੇ ਲੱਭਦਾ ਵਾ।
ਹਾਂ,
ਮੇਰੀ ਸੁਣ ਲਓ ਗੱਲ, ਬਹੁਤੀਆਂ ਲੜਾਈਆਂ ਦਾ ਮੈਨੂੰ ਪਤਾ ਨਹੀਂ, ਆ ਕਬਾੜਖਾਨਾ ਉੱਥੇ ਨਹੀਂ ਮੈਨੂੰ ਡੱਠਣਾ ਵੇਖਿਆ ਚਾਹੀਦਾ, ਬਸ ਸਿੱਧੀ ਗੱਲ। ਆਪਣੇ ਪਾਸੇ ਡਾਉਣਾ ਤੇ ਜੀ ਸਦਕੇ ਡਾਲੋ। ਆ ਵੇ ਇੱਥੇ ਵੀ ਕਿੰਨਾ ਥਾਂ ਹੈਗਾ ਵਾ।
ਬਾਅਦ ਚ ਫੋਨ ਕਰਦੀ ਇੱਧਰ ਕੰਧੀ ਬਰੂਹੀ ਲੱਗਣ ਦੀ ਹੁੰਨੀ ਆ ਵੀ ਬੰਦਾ ਫੋਨ ਲੈ ਕੇ ਬਾਹਰ ਆਵੇ, ਜਿਹੜੀ ਬੰਦੇ ਤੋਂ ਚੋਰੀ ਗੱਲ ਕਰਨੀ ਇਹਦੇ ਤੇ ਬਹਿ ਕੇ ਕਰ ਲੇ।
ਹੂੰ।
ਆਹੋ ਕੇ ਬੋਲ ਬੋਲ ਕੇ ਸੱਚੀ ਹੋ ਜਾਨੀ ਆ ਫੇਰ, ਮੈਂ ਸੱਚੀ ਆ, ਮੈਂ ਸੱਚੀ ਆ।
ਸਾਰਾ ਕੁਝ ਤੇ ਸੱਚੀ ਆ, ਢੋਲ ਵਜਾ ਕੇ ਕਵਾਂ ਹੁਣ ਸੱਚੀ ਆ?
ਹੂੰ।
ਭਾਬੀ
ਤੇ
ਆ ਜਿਹੜਾ ਬੈ-
ਭਾਬੀ
ਕਹਿੰਦਾ ਰਹਿ।
ਬਿਠਾ ਲਿਆ ਉੱਲੂ ਜੇ ਨੂੰ, ਵੇਂਦਾ ਰਹਿੰਦਾ ਚਾਰ ਸਫੇਰੇ। ਆ ਵੇਖ ਜਿਹੜਾ ਉੱਲੂ ਜਿਹਾ ਵੇਂਦਾ ਰਹਿੰਦਾ ਚਾਰ ਸਫੇਰੇ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ।
ਨਾ ਮੇਰੀ ਗੱਲ ਸੁਣੋ, ਹੁਣ ਜੇ ਮੈਂ ਇਹਦੇ ਘਰ ਵਾਲੇ ਨੂੰ ਕੁਛ ਕਿਹਾ ਨਾ, ਕੋ ਥਾਂ ਹੀ ਰੁਕ।
ਚੱਲ ਗਈ ਆ। ਲੈ ਵੀ ਇੱਕ ਭਲੀ ਇਹਦੀ ਮਾਂ ਨੇ ਕਾਂ ਖਾ ਕੇ ਜੰਮੀ ਆ, ਇੰਨਾ ਬੋਲਦੀ ਇੰਨਾ ਬੋਲਦੀ ਕੋਈ ਹਿਸਾਬ ਹੀ ਨਹੀਂ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਕੋ, ਇੱਕ ਤਾਂ ਬੰਦਾ ਚੋਰੀ ਗੱਲ ਵੀ ਨਹੀਂ ਕਰ ਸਕਦਾ ਕੋਈ ਵੀ।
ਤੂੰ ਵੀ ਮੇਰੀ ਬੇਇੱਜ਼ਤੀ ਕਰਾਉਣੀ ਹੁੰਦੀ ਆ, ਚੱਲ ਅੰਦਰ ਬਹਿ। ਤੂੰ ਵੀ ਮੇਰੀ ਬੇਇੱਜ਼ਤੀ ਕਰਾਉਣੀ, ਚੱਲ ਅੰਦਰ ਹੁਣ।
ਆਹੋ, ਹੁਣ ਤੇ ਅੰਦਰ ਹੀ ਵੜਨਾ ਵਾ।
ਜੇ ਉਹਦੇ ਘੜੀ ਬੋਲਣਾ ਹੀ ਨਹੀਂ ਹੁੰਦਾ ਤਾਂ ਨਾ ਬੋਲਿਆ ਕਰ ਬਾਹਰ ਆ ਕੇ।
ਤੇ ਗੱਲ ਤੈਨੂੰ ਵੀ ਨਹੀਂ ਆਈ ਉਹਦੇ ਅੱਗੇ, ਹੁਣ ਮੇਰੇ ਤੇ ਉਲਟਾ ਹੀ ਡਿਆ ਵਾ ਕਰਨ ਵੀ ਤੂੰ ਨਹੀਂ ਬੋਲੀ। ਦੱਸ ਮੈਂ ਕਿਹੜੀ ਪਿੱਛੋਂ ਟ੍ਰੇਨਿੰਗ ਲੈ ਕੇ ਆਈ ਸੀ ਲੜਾਈ ਦੀ?
ਆਖੂ ਕਿ ਤੁਸੀਂ ਮੇਰਾ ਸਿਆਪਾ ਕਰ ਦੋ ਆਣ ਕੇ। ਦੱਸ ਮੈਂ
ਉਹ ਮੇਰੇ ਦੁਆਲੇ ਹੋਣ ਡਈ ਜਿਹੜਾ ਮੈਨੂੰ ਘਰੋਂ ਨਹੀਂ ਲੱਭਣ ਡਈ।
ਹਾਏ ਮੰਮੀ, ਮੈਂ ਕੀ
ਤੋਂ ਖੁਸ਼ ਵਾਂ।
ਅਰੇ ਸਾਰੇ ਲਈ ਫਿਰਦੇ ਸੀ ਉਹਨੂੰ।
ਤਾਈ, ਇਦਾਂ ਦੀਆਂ ਗੱਲਾਂ ਨਾ ਕਰੋ।
ਮੈਨੂੰ ਜੋਤੀ ਸਾਰਾ ਪਤਾ ਵਾ, ਮੈਨੂੰ ਤੂੰ ਦੁਬਾਰਾ ਗੱਲਾਂ ਨਾ ਮੇਰੀਆਂ ਪਿੱਛੇ ਤੋਂ ਦੁਹਰਾਈ ਮੇਰੇ ਕੋਲ, ਚੰਗਾ? ਤੈਨੂੰ ਦੱਸਾਂ, ਮੇਰਾ ਮੂੰਹ ਨਾ ਖਲਾਵੀਂ।
ਮੰਮੀ ਇੱਥੇ ਇੱਥੋਂ ਵੇਖ ਲਿਆ ਸੀ ਸਾਰਾ, ਮੈਨੂੰ ਨਹੀਂ ਪਤਾ, ਮੇਰੀ ਕੁੜੀ ਲਿਆ ਕੇ ਦੇ ਜਿੱਥੇ ਜਿੱਥੇ ਵੀ ਗਵਾਈ ਹੈ ਨਾ, ਉੱਥੋਂ ਲਿਆ ਕੇ ਦੇ।
ਹਾਏ, ਹੁਣ ਮੈਂ ਕਿੱਥੇ ਵੇਖਣ ਜਾਊਂਗੀ? ਜਾ ਜੋਤੀ, ਲਿਆ ਲੱਭ ਕੇ ਹੁਣ ਜਿੱਥੇ ਛੱਡ ਕੇ ਗਈ।
ਹਾਏ ਤਾਈ, ਮੈਂ ਕਿੱਥੋਂ ਲਿਆਵਾਂ ਦੱਸ?
ਹੁਣ ਕਰਦੇ
ਉਹਨੂੰ ਜੇ ਕਰੀ ਜਾ।
ਮੈਂ ਹੁਣ ਤੁਹਾਡੇ ਨਾਲ ਕਿਉਂ ਜਾਵਾਂ ਦੱਸ? ਤੁਸੀਂ ਇਕੱਲੇ ਚੱਲ ਜਾਓ।
ਫੇਰ ਤੂੰ ਚੋਰ ਹੋਣੀ ਆ ਨਾ, ਜਾਣਾ ਕਿਉਂ ਨਹੀਂ? ਚੱਲ ਤੁਰ ਵੀ ਹੁਣ।
ਮੰਮੀ ਨੂੰ ਕਹਿ
ਚੱਲ ਕੋਈ ਨੀ।
ਹੱਸੀ ਜਾਂਦੀਆਂ, ਕੀ ਕਰਦੀਆਂ ਅੱਜ ਨਹੀਂ ਇਹ।